ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਕੀ ਹਾਲ ਚਾਲ ਹੈ? ਸਭ ਠੀਕ ਠਾਕ ਹੈ ਪਰਿਵਾਰ ਆਪਣਾ, ਉਮੀਦ ਕਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਇੱਕ ਸ਼ਰਾਰਾ ਸੂਟ ਦਿਖਾ ਰਹੇ ਹਾਂ। ਕਾਫੀ ਹੈਵੀ ਵਰਕ ਹੋ ਰੱਖਿਆ ਤੇ ਟੋਟਲੀ ਦਬਕੇ ਦਾ ਕੰਮ ਹੋ ਰੱਖਿਆ ਔਰ ਟੋਟਲ ਹੈਂਡ ਵਰਕ ਹੈ ਜੀ। ਠੀਕ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਡਿਜ਼ਾਈਨ ਦੀ ਪਿਕ ਦਿਖਾ ਰਹੇ ਹਾਂ, ਜਿਹੇ ਜੀ ਮੈਡਮ ਨੇ ਆਪਾਂ ਨੂੰ ਪਿਕ ਭੇਜੀ ਹੈ ਕਿ ਵੀਰ ਜੀ ਸਾਨੂੰ ਸੇਮ ਟੂ ਸੇਮ ਚਾਹੀਦਾ, ਸੇਮ ਕਲਰ ਚਾਹੀਦਾ, ਸੇਮ ਵਰਕ ਚਾਹੀਦਾ ਤੇ ਸੇਮ ਡਿਜ਼ਾਈਨ ਚਾਹੀਦਾ। ਠੀਕ ਹੈ ਜੀ। ਆਪਾਂ ਤੁਹਾਨੂੰ ਅੱਜ ਦਿਖਾਈਏ, ਕਲੋਜ਼ ਕਰਕੇ ਇਹਨਾਂ ਨੂੰ ਫੋਟੋ ਦਿਖਾਓ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ ਹੈ। ਤੇ ਹੁਣ ਆਪਾਂ ਤੁਹਾਨੂੰ ਇਹੀ ਪੀਸ ਜਿਹੜਾ ਆਪਾਂ ਨੇ ਬਣਾਇਆ ਓਰੀਜਨਲ ਪੀਸ ਇਹਦੇ ਨਾਲ ਦਾ, ਉਹ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ। ਠੀਕ ਹੈ ਜੀ। ਲਓ ਜੀ, ਪਹਿਲਾਂ ਤਾਂ ਸ਼ਰਟ ਦਿਖਾਓ ਜੀ ਇਹਨਾਂ ਨੂੰ, ਵਰਕ ਦਿਖਾਓ ਇਹਨਾਂ ਨੂੰ, ਫੁੱਲ ਫੋਟੋ ਦਿਖਾਓ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ, ਫੁੱਲ ਹੈਵੀ ਡਿਜ਼ਾਈਨ ਹੈ। ਸ਼ਰਟ ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ। ਠੀਕ ਹੈ ਜੀ। ਤੇ ਬੈਕ ਸਾਈਡ ਤੇ ਵੀ ਬਹੁਤ ਪਿਆਰਾ ਕੰਮ ਹੈ, ਪਿੱਛੇ ਆਪਾਂ ਨੇ ਹੁੱਕ ਲਗਵਾ ਰੱਖਿਆ ਇਹਦਾ। ਠੀਕ ਹੈ, ਬੈਕ ਸਾਈਡ ਵੀ ਬਹੁਤ ਸੋਹਣੀ ਬਣੀ ਹੋਈ ਹੈ। ਫਰੰਟ ਔਰ ਬੈਕ ਬਹੁਤ ਹੀ ਸੋਹਣਾ। ਤੇ ਉਨਾ ਹੀ ਇਹ ਦੇਖੋ ਨੀਚੇ ਤੱਕ ਦਿਖਾਓ ਜੀ ਇਹਨੂੰ, ਫਲੇਅਰ ਦਿਖਾਓ ਇਹਦਾ ਨੀਚੇ ਤੱਕ। ਉਨਾ ਹੀ ਆਪਾਂ ਨੇ ਇਹਦਾ ਟੋਟਲ ਦਬਕੇ ਦਾ, ਟੋਟਲ ਦਬਕੇ ਦੇ ਕੰਮ ਦੇ ਵਿੱਚ ਬਣਾਇਆ ਫਲੇਅਰ ਹੈ ਦੋਨੀ ਸਾਈਡਾਂ ਦਾ। ਇੱਕ ਸਾਈਡ ਦਾ ਫਲੇਅਰ ਦਿਖਾ ਰਿਹਾ। ਆਹ ਦਬਕਾ ਦਿਖਾਓ, ਸਾਰੇ ਮਟੀਰੀਅਲ ਦਿਖਾਓ ਜੀ। ਥੋੜ੍ਹਾ ਜਿਹਾ ਕਲੋਜ਼ ਉੱਪਰ ਕਰੋ। ਸਾਰਾ ਹੀ ਕੰਮ ਬਹੁਤ ਹੀ ਸੋਹਣਾ ਕੰਮ ਹੋ ਰੱਖਿਆ, ਬਹੁਤ ਹੀ ਪਿਆਰਾ। ਤੇ ਇਹਦੇ ਦੇ ਸ਼ਰਾਰਾ ਬਣ ਗਿਆ ਤੇ ਉੱਪਰੋਂ ਇਹਦਾ ਬਲਾਊਜ਼, ਚੋਲੀ ਜੋ ਵੀ ਆਪਾਂ ਕਹਿ ਦਈਏ ਉਹ ਬਣ ਗਈ। ਇਹਨਾਂ ਦੋਨਾਂ ਦਾ ਕੋਈ ਕੰਮ ਨਹੀਂ ਜਿੰਨਾ ਟਾਈਮ ਤੱਕ ਦੁਪੱਟਾ ਨਾ ਰੈਡੀ ਹੋਵੇ। ਦੁਪੱਟਾ ਵੀ ਚਾਹੀਦਾ, ਉਹਦੇ ਤੇ ਵਰਕ ਵੀ ਚਾਹੀਦਾ, ਫਿਰ ਪੂਰੀ ਗੈਟਅਪ ਬਣਦੀ ਹੈ ਸੂਟ ਦੀ, ਲਹਿੰਗੇ ਦੀ, ਚੋਲੀ ਦੀ, ਸਲਵਾਰ ਸੂਟ ਦੀ, ਜੋ ਵੀ ਹੈ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਨਾਂ ਦਾ ਜਿੱਦਾਂ ਦਾ ਦੁਪੱਟਾ ਬਣਿਆ ਹੋਇਆ ਨਾ, ਸੇਮ ਟੂ ਸੇਮ, ਹੁਣ ਆਪਾਂ ਤੁਹਾਨੂੰ ਇਹਨੂੰ ਥੋੜ੍ਹਾ ਜ਼ੂਮ ਕਰਕੇ ਦਿਖਾਈ ਨੇ, ਜਿੱਦਾਂ ਦਾ ਇਹ ਦੁਪੱਟਾ ਬਣਿਆ ਹੋਇਆ ਵਾਲਾ। ਠੀਕ ਹੈ ਜੀ। ਉੱਦਾਂ ਦਾ ਹੁਣ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਈਦਾ। ਆਹ ਦੇਖੋ, ਸੇਮ ਡਿਜ਼ਾਈਨ ਬਣਿਆ ਹੋਇਆ, ਬਹੁਤ ਸਾਰੀਆਂ ਫੋਟੋਆਂ ਨੇ ਜਿੱਦਾਂ ਦੀਆਂ ਆਪਾਂ ਨੂੰ ਭੈਣ ਨੇ ਭੇਜੀਆਂ ਨੇ, ਤੇ ਉੱਦਾਂ ਦਾ ਹੀ ਸੇਮ ਡਿਜ਼ਾਈਨ ਹੈ ਇਹ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਦੁਪੱਟਾ ਦਿਖਾ ਰਹੇ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ। ਲਓ ਜੀ, ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਫੁੱਲ ਹੈਵੀ ਦੁਪੱਟਾ ਹੈ, ਔਰਗੈਂਜ਼ਾ ਪਿਓਰ ਦਾ ਦੁਪੱਟਾ ਲਗਾ ਰੱਖਿਆ, ਸਿਲਕ ਪਿਓਰ ਦਾ ਆਪਾਂ ਨੇ ਫੈਬਰਿਕ ਕੱਪੜਾ ਲਗਵਾ ਰੱਖਿਆ, ਫਿਨਿਸ਼ਿੰਗ ਆਪਾਂ ਨੇ ਨਾਲ ਓਵਰ ਦੀ ਲਗਵਾ ਰੱਖੀ ਹੈ ਕੰਮ ਦੀ ਲੁੱਕ ਦੇ ਮੁਤਾਬਿਕ। ਆਪਾਂ ਤੁਹਾਨੂੰ ਪੂਰਾ ਦੁਪੱਟਾ ਖੋਲ੍ਹ ਕੇ ਦਿਖਾਈ ਨੇ। ਲਓ ਜੀ, ਦੁਪੱਟਾ ਦਾ ਲੜ ਫੜੋ ਜੀ, ਲੈ ਜਾਓ ਪਿੱਛੇ ਕੋਨੇ ਫੜ ਕੇ ਆਰਾਮ ਨਾਲ। ਲਓ ਜੀ, ਉਧਰਲੇ ਕੋਨੇ ਤੋਂ ਮਾਰ ਕੇ ਲੈ ਕੇ ਆਓ ਜੀ ਪੂਰੇ ਦੁਪੱਟੇ ਤੇ। ਥੋੜ੍ਹਾ ਉੱਪਰ ਚੱਕ ਕੇ ਕੈਮਰਾ, ਬਸ ਥੋੜ੍ਹਾ ਉੱਪਰ ਚੱਕ ਲਓ ਹੋਰ, ਇੱਥੋਂ ਚਾਰੇ ਕੋਨੇ ਘੁਮਾ ਦਿਓ।
ਬਹੁਤ ਹੀ ਸੋਹਣਾ ਵਰਕ ਹੋ ਰੱਖਿਆ ਦੁਪੱਟੇ ਦਾ। ਫੁੱਲ ਹੈਵੀ ਦੁਪੱਟਾ ਹੈ, ਫੁੱਲ ਹੈਵੀ ਸ਼ਰਾਰਾ ਹੈ। ਉੱਪਰ ਚੱਕ ਲਓ ਥੋੜ੍ਹਾ ਜਿਹਾ। ਫੁੱਲ ਹੈਵੀ ਸ਼ਰਾਰਾ ਹੈ, ਫੁੱਲ ਹੈਵੀ ਦੁਪੱਟਾ ਹੈ ਤੇ ਨਾਲ ਇਹਦੇ ਚੋਲੀ ਦਾ ਵਰਕ ਹੋ ਰੱਖਿਆ, ਬਹੁਤ ਹੀ ਪਿਆਰਾ। ਫੁੱਲ ਫੋਟੋ ਲੈ ਲਓ ਇੱਕ। ਬਹੁਤ ਹੀ ਪਿਆਰੀ ਚੀਜ਼ ਬਣੀ ਹੋਈ ਹੈ ਜੀ, ਬਹੁਤ ਹੀ ਪਿਆਰੀ, ਠੀਕ ਹੈ। ਤੇ ਆਹ ਦੁਪੱਟਾ ਆ ਗਿਆ ਜੀ। ਨਾਲ ਇਹਦੇ ਤੁਹਾਨੂੰ ਜਿੱਦਾਂ ਦਿਖਾਇਆ ਹੀ ਆਪਾਂ ਨੇ, ਜਿਵੇਂ ਇਹਦੇ ਵਿੱਚ ਨਾਲ ਬਣਿਆ ਹੋਇਆ ਹੈ, ਇਹਦਾ ਬਲਾਊਜ਼ ਬਣਿਆ ਹੋਇਆ ਜੀ, ਠੀਕ ਹੈ। ਚੋਲੀ ਬਣੀ ਹੋਈ ਆਪਾਂ ਆਹ ਵਾਲੇ ਡਿਜ਼ਾਈਨ ਦੀ, ਉੱਦਾਂ ਹੀ ਸੇਮ ਆਪਾਂ ਨੇ ਇਹਦਾ ਬਲਾਊਜ਼ ਵੀ ਰੈਡੀ ਹੋ ਰੱਖਿਆ ਹੈ। ਫਰੰਟ ਤੇ ਵੀ ਬੈਕ ਤੇ ਵੀ ਸੇਮ ਬਾਜ਼ੂ ਬੰਨੇ ਨੇ। ਕੰਮ ਦੀ ਫਿਨਿਸ਼ਿੰਗ ਦੇਖੋ ਤੁਸੀਂ, ਠੀਕ ਹੈ ਜੀ। ਸਿਲਾਈ ਵੀ ਆਪਾਂ ਨੇ ਫਿਨਿਸ਼ਿੰਗ ਦੇ ਨਾਲ ਸਾਰਾ, ਯਾਨੀ ਕਿ ਆਪਣੇ ਲਈ ਕੰਪਲੀਟ ਹੈ। ਵਰਕ ਵੀ ਆਪਣੇ ਲਵੇ ਹੈ, ਸਟਿਚਿੰਗ ਵੀ ਆਪਣੇ ਲਵੇ ਹੁੰਦੀ ਹੈ ਤੇ ਕੱਪੜਾ ਵੀ ਆਪਣੇ ਲਵੇ ਮਿਲ ਜਾਂਦਾ ਹੈ। ਕਿਹੜੀਆਂ ਬਹੁਤ ਸਾਰੀਆਂ ਭੈਣਾਂ ਸਾਨੂੰ ਫੋਨ ਆਉਂਦਾ, ਵੀਰ ਜੀ ਇਕੱਲਾ ਤੁਸੀਂ ਵਰਕ ਕਰਦੇ ਹੋ, ਕੱਪੜਾ ਸਾਨੂੰ ਆਪਣਾ ਹੇਅਰ ਕਰਨਾ ਪਊਗਾ, ਅਸੀਂ ਤੁਹਾਨੂੰ ਕੱਪੜਾ ਆਪਣਾ ਲੈ ਕੇ ਦਈਏ। ਤੇ ਅਸੀਂ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਕਿ ਭੈਣ ਦੇਖੋ, ਜੇ ਤੁਸੀਂ ਆਪਣਾ ਕੱਪੜਾ ਲੈ ਕੇ ਦੇਣਾ, ਆਪਣਾ ਵੀ ਲੈ ਕੇ ਦੇ ਸਕਦੇ ਹੋ, ਨਹੀਂ ਸਾਡੇ ਲਵੇ ਵੀ ਹੈਗਾ, ਸਾਡੇ ਲਵੇ ਸਟਿਚਿੰਗ ਵੀ ਹੈਗੀ ਹੈ, ਸਾਡੇ ਲਵੇ ਕੱਪੜਾ ਵੀ ਹੈਗਾ, ਸਾਡੇ ਲਵੇ ਵਰਕ ਵੀ ਹੈਗਾ। ਆਪਾਂ ਹਰੇਕ ਤਰ੍ਹਾਂ ਦਾ ਵਰਕ ਕਰੀਦਾ, ਹੈਂਡ ਵਰਕ ਹੋ ਗਿਆ, ਮਸ਼ੀਨੀ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਠੀਕ ਹੈ ਜੀ। ਸਾਰੇ ਤਰ੍ਹਾਂ ਦਾ ਵਰਕ ਹੁੰਦਾ ਔਰ ਕੰਮ ਦੀ ਕੁਆਲਿਟੀ ਤੁਸੀਂ ਦੇਖ ਹੀ ਰਹੇ ਹੋ, ਕੰਮ ਦੀ ਫਿਨਿਸ਼ਿੰਗ ਦੇਖ ਹੀ ਰਹੇ ਹੋ, ਸ਼ਰਾਰਾ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਹੈਵੀ ਬਣਿਆ ਹੋਇਆ। ਲਓ ਜੀ, ਬਹੁਤ ਹੀ ਪਿਆਰਾ ਵਰਕ ਹੋ ਰੱਖਿਆ ਜੀ, ਬਹੁਤ ਹੀ ਪਿਆਰਾ, ਠੀਕ ਹੈ ਜੀ। ਕੰਮ ਦੀ ਕੁਆਲਿਟੀ ਤੁਸੀਂ ਦੇਖੋ, ਤੁਹਾਡੀ ਰੂਹ ਖੁਸ਼ ਹੋਊਗੀ ਕਿ ਹਾਂ ਵਾਕਈ ਹੀ ਕੰਮ ਬਣਿਆ ਹੋਇਆ, ਠੀਕ ਹੈ ਜੀ। ਤੇ ਤੁਸੀਂ ਇਹੋ ਜਿਹਾ ਕੰਮ ਕਰਵਾਉਣ ਵਾਸਤੇ ਆਉਣਾ ਕਿੱਥੇ ਹੈ? ਬਸ ਇੱਕੋ ਸ਼ੋਪ ਹੈ ਆਪਣੀ ਮਲੇਰਕੋਟਲੇ। ਤੇ ਮਲੇਰਕੋਟਲੇ ਜਦੋਂ ਆਪਾਂ ਬੱਸ ਸਟੈਂਡ ਆ ਗਏ, ਬੱਸ ਸਟੈਂਡ ਤੋਂ ਬਿਲਕੁਲ ਨਾਲ ਹੀ ਦਿੱਲੀ ਗੇਟ ਹੈ। ਦਿੱਲੀ ਗੇਟ ਐਂਟਰ ਹੋਣ ਸਾਰ ਹੀ ਸੱਜੇ ਹੱਥ ਇੱਕ ਕੱਪੜੇ ਦੀ ਮਾਰਕੀਟ ਆਉਂਦੀ ਹੈ। ਇੱਕ ਚੌਂਕ ਛੱਡ ਕੇ ਦੂਸਰਾ ਚੌਂਕ ਹੈ ਅਜ਼ੀਮਪੁਰਾ ਚੌਂਕ, ਇਮਤਿਆਜ਼ ਮਸਜਿਦ ਦੇ ਬਿਲਕੁਲ ਸਾਹਮਣੇ। ਆਪਣਾ ਐਡਰੈਸ ਵੀ ਇਹ ਤੇ ਪਾਇਆ ਵੀ ਹੋਇਆ ਆਪਣੀ ਇੰਸਟਾਗ੍ਰਾਮ ਆਈਡੀ ਦੇ ਉੱਪਰ ਤੇ ਆਪਣਾ ਨੰਬਰ ਵੀ ਪਾਇਆ ਹੋਇਆ। ਆਉਣ ਤੋਂ ਪਹਿਲਾਂ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਆਪਣਾ ਕੋਈ ਵੀ ਆਰਡਰ ਤੇ ਵੀ ਬੁੱਕ ਕਰਵਾ ਕੇ ਪੀਸ ਆਪਣਾ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪ ਖੁਦ ਆ ਕੇ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਜਾਂ ਤੁਸੀਂ ਆਪਣਾ ਆਨਲਾਈਨ ਵੀ ਬੁੱਕ ਕਰਵਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.